ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਕੀ ਨਾਂ ਕੀ ਹੈ ਤੁਹਾਡਾ?
ਹੁਕਮਾ ਬਾਈ।
ਹੁਕਮਾ ਜੀ, ਕਿੱਥੋਂ ਆਏ ਹੋ?
ਅਸੀਂ ਜਲਾਲਾਬਾਦ ਤੋਂ, ਫਾਜ਼ਿਲ ਕਟਾਲੀਆ, ਫਾਜ਼ਿਲ ਕੇ ਜ਼ਿਲ੍ਹਾ।
ਠੀਕ ਹੈ। ਅੱਛਾ, ਅੱਜ ਕਿੰਨੇ ਦਿਨ ਹੋ ਗਏ ਇੱਥੇ ਆਇਆਂ ਨੂੰ?
ਅੱਜ ਸਾਨੂੰ ਦਸ ਬਾਰਾਂ ਦਿਨ ਹੋ ਗਏ ਆਇਆਂ ਨੂੰ।
ਦਸ ਬਾਰਾਂ ਦਿਨ ਹੋ ਗਏ।
ਹਾਂਜੀ।
ਕਿੰਨੇ ਕਿੰਨੀਆਂ ਕਿੰਨੀਆਂ ਔਰਤਾਂ ਤੁਹਾਡੇ ਨਾਲ ਆਈਆਂ, ਕਿੰਨੇ ਬੰਦੇ ਆਏ ਆ ਤੁਹਾਡੇ ਨਾਲ?
ਔਰਤਾਂ ਵੀ ਸਾਡੇ ਨਾਲ ਕਾਫੀ ਆਈਆਂ ਸੀ, ਬੰਦੇ ਵੀ ਸਾਡੇ ਨਾਲ ਕਾਫੀ ਆਏ ਸੀ।
ਇੱਕ ਗੱਲ ਜਿਹੜੀ ਆ ਵੀ ਕੱਲ ਦਿੱਲੀ ਜਾਣਾ ਸੀਗਾ, ਵੀ ਗਿਆਰਾਂ ਵਜੇ ਅਸੀਂ ਸੱਦਾ ਸੀਗਾ, ਉਸ ਤੋਂ ਦਿੱਲੀ ਕੂਚ ਨਹੀਂ ਹੋਇਆ, ਸਗੋਂ ਖਨੌਰੀ ਬਾਰਡਰ ਦੇ ਉੱਤੇ ਵਾਹਵਾ ਘਾਣ ਹੋ ਗਿਆ ਮੁੰਡਿਆਂ ਦਾ। ਕਿੱਦਾਂ ਦੇਖਦੇ ਹੋ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਟ੍ਰੈਟਜੀ ਹੋ ਸਕਦੀ ਆ, ਅੱਗੇ ਕੀ ਹੋ ਸਕਦਾ?
ਜਿਹੜਾ ਕੱਲ ਕਾਂਡ ਹੋਇਆ ਸੀ, ਉਹ ਕਾਂਡ ਇੱਥੇ ਹੋਣਾ ਸੀ, ਉਹ ਉਧਰ ਹੋ ਗਿਆ। ਇੱਧਰ ਦੀ ਸਾਨੂੰ ਉਹਨਾਂ ਨੇ ਕਿਹਾ ਸੀ ਕਿ ਸ਼ਾਮ ਨੂੰ ਵੀ ਆਥਣੇ ਵੀ ਤੁਹਾਨੂੰ ਕੋਈ ਇਹਦਾ ਸਾਨੂੰ ਮਿਲਣਾ ਸੀ ਵਾਰ ਜਵਾਬ, ਸਾਨੂੰ ਨਾ ਮਿਲਿਆ। ਜੇ ਸਾਡੇ ਨਾ ਮਿਲਣ ਕਰਕੇ ਉਧਰ ਬੰਬ ਗੋਲਾ ਚਲਾਇਆ ਗਿਆ, ਉਹਦਾ ਸਾਡਾ ਬੱਚਾ ਨੌਜਵਾਨ ਜਿਹੜਾ ਟੁਰ ਗਿਆ। ਅੱਜ ਸਾਨੂੰ ਬਹੁਤ ਮਹਿਸੂਸ ਹੋ ਰਿਹਾ ਕੱਲ ਦਾ, ਬਹੁਤ ਮਹਿਸੂਸ। ਅਸੀਂ ਉਹਦੇ ਬਾਰੇ ਵੇਖ ਨਹੀਂ ਸਕਦੇ, ਕਿਉਂਕਿ ਅਸੀਂ ਆਦੀ ਹੱਕ ਬਾਰੇ ਆਏ ਸੀ, ਆਦੀ ਹੱਕ ਬਾਰੇ ਸਾਡਾ ਬੱਚਾ ਜਿਹਨੇ ਜਾਨ ਦਿੱਤੀ ਏ, ਬੱਚਾ ਹੀ ਸਾਡਾ ਭਗਤ ਸਿੰਘ ਤਰ੍ਹਾਂ ਸ਼ਹੀਦੀ ਪਾ ਗਿਆ। ਸਾਨੂੰ ਹੱਕ ਸਾਡਾ ਮਿਲਿਆ ਜਾਵੇ, ਸਰਕਾਰਾਂ ਸਾਨੂੰ ਹੱਕ ਸਾਨੂੰ ਦਵਾ ਦੇਵਣ, ਅਸੀਂ ਸਹਿਮਤੀ ਕਰ ਲਵਾਂਗੇ। ਜੇ ਸਹਿਮਤੀ ਨਾ ਸਾਡੀ ਹੋਈ, ਅਸੀਂ ਅੱਗੇ ਦਿੱਲੀ ਨੂੰ ਰਵਾਨਾ ਜ਼ਰੂਰ ਹੋਵਾਂਗੇ। ਅਸੀਂ ਆਪ ਦਾ ਡਟ ਤੇ ਬੈਠੇ ਹਾਂ, ਮੁਕਾਬਲਾ ਜ਼ਰੂਰ ਕਰਾਂਗੇ।
ਅੱਛਾ, ਤੁਹਾਡਾ ਚੈਲੰਜ ਆ, ਵੈਸੇ ਪਿੱਛੋਂ ਆਵਾਜ਼ਾਂ ਵੀ ਆ ਰਹੀਆਂ ਵੀ ਅਸੀਂ ਚੈਲੰਜ ਕਰਦੇ ਹਾਂ ਵੀ ਜੇ ਸਾਡੇ ਹੱਕ ਨਾ ਮਿਲੇ ਤਾਂ ਅਸੀਂ ਦਿੱਲੀ ਜਾ ਕੇ ਰਹਾਂਗੇ।
ਹਾਂ, ਅਸੀਂ ਦਿੱਲੀ ਜਾ ਕੇ ਰਵਾਂਗੇ। ਦਿੱਲੀ ਚ ਅਸੀਂ ਹੱਕ ਲੈ ਕੇ ਹੀ ਮੁੜਾਂਗੇ, ਐਵੇਂ ਨਹੀਂ ਮੁੜਦੇ ਅਸੀਂ, ਕਿਉਂਕਿ ਇੱਥੇ ਅੱਜ ਬੈਠੇ ਹਾਂ ਕਿਉਂਕਿ ਉਹਨਾਂ ਕੋਲੇ ਅਸਲਾ, ਸਾਡੇ ਕੋਲੇ ਅਸਲਾ ਨਹੀਂ। ਹਾਂ, ਅਸੀਂ ਕਹਿੰਦੇ, ਸਾਡੇ ਜਵਾਨ ਵੀ ਕਹਿੰਦੇ, ਸਾਡੇ ਬੱਚੇ ਵੀ ਕਹਿੰਦੇ ਨੇ, ਕਿਉਂਕਿ ਬੱਚੇ ਅਸੀਂ ਜੰਮੇ ਨੇ, ਬੜੀ ਮੁਸੀਬਤਾਂ ਨਾਲ ਬੱਚੇ ਜੰਮੇ ਨੇ। ਬਾਕੀ ਅਸੀਂ ਉਸ ਬੱਚਿਆਂ ਨੂੰ ਇਹ ਕਹਿੰਦੇ ਹਾਂ ਕਿ ਬੱਚੇ ਅਸੀਂ ਇਸ ਤਰ੍ਹਾਂ ਨਹੀਂ ਜਾਨਾਂ ਦੇਣ ਦੇਣੀਆਂ ਬੱਚਿਆਂ ਦੀਆਂ, ਉਹਨਾਂ ਕੋਲ ਅਸਲਾ ਹੈਗਾ ਹੈ, ਕਿਉਂਕਿ ਉਹ ਅਸਲਾ ਨਾ ਹੋਵੇ, ਸਾਡੇ ਜਵਾਨਾਂ ਨਾਲ ਆ ਕੇ ਡਟ ਤੇ ਵੇਖਣ ਭਲਾ ਕਿਸ ਤਰ੍ਹਾਂ ਸਾਡਾ ਅੱਗੋਂ ਟਾਕਰਾ ਹੁੰਦਾ ਹੈ।
ਅੱਛਾ, ਤੁਸੀਂ ਜਸਕਰਨ ਉਹਦੀ ਗੱਲ ਕਰਦੇ ਸੀ, ਸ਼ੁਭਕਰਨ ਦੀ, ਤੇਈ ਸਾਲਾਂ ਉਮਰ ਆ, ਭਗਤ ਸਿੰਘ ਜਿੰਨੀ ਉਮਰ ਹੀ ਵੈਸੇ ਵਾਕਈ ਵੀ। ਉਹਦੀ ਅੰਮਾ ਕਹਿੰਦੇ ਵੀ ਹੈ ਨਹੀਂਗੇ, ਦਾਦੀ ਤੇ ਦੋ ਭੈਣਾਂ ਆ, ਕਿੱਡਾ ਵੱਡਾ ਦੁੱਖ ਆ। ਤੁਹਾਡੇ ਤੁਹਾਡੇ ਕਿੰਨੇ ਬੱਚੇ ਆ, ਤੁਸੀਂ ਪਿੱਛੇ ਕਿੰਨੇ ਛੱਡ ਕੇ ਆਏ ਹੋ? ਕਿ ਕੀ ਕਹਿੰਦੇ ਜਵਾਕ, ਫਿਕਰ ਕਰਦੇ ਤੁਹਾਡਾ?
ਹਾਂਜੀ, ਸਾਡੇ ਬੱਚੇ ਕਹਿੰਦੇ ਕਿ ਅਹ, ਦਾਦੀ ਮੁੜ ਆਓਗੇ, ਮੰਮੀ ਮੁੜ ਆਓਗੇ। ਬੱਚੇ ਕਹਿੰਦੇ ਕਿ ਮੰਮੀ ਕਿਉਂ ਉੱਥੇ ਬੈਠੇ ਹੋ, ਮੰਮੀ ਤੁਹਾਡੇ ਨਾਲ ਕੋਈ ਘਟਨਾ ਬੀਤ ਜਾਵੇ। ਨਹੀਂ ਬੇਟਾ, ਜੇ ਘਟਨਾ ਬੀਤ ਗਈ ਤਾਂ ਬੀਤ ਗਈ। ਅਸੀਂ ਅੱਗੇ ਤੋਂ ਅੱਜ ਤਾਈਂ ਬਹੁਤ ਘਟਨਾ ਵੇਂਹਦੇ ਆਏ ਹਾਂ, ਸਾਨੂੰ ਸਰਕਾਰਾਂ ਨੇ ਸਾਡਾ ਹੱਕ ਨਹੀਂ ਦਿੱਤਾ, ਅਸੀਂ ਉਹਦੇ ਬਾਰੇ ਸੋਚਦੇ ਆਏ ਹਾਂ, ਪਰ ਹੁਣ ਅਸੀਂ ਨਹੀਂ ਪਿੱਛੇ ਹਟਾਂਗੇ। ਜੇ ਬੱਚਿਓ, ਜੇ ਤੁਹਾਡੇ ਬਾਰੇ ਅਸੀਂ ਨਹੀਂ ਸੋਚ ਸਕਦੇ, ਨਹੀਂ ਕੁਝ ਕਰ ਸਕਦੇ, ਅੱਗੇ ਤੁਹਾਡੀ ਬੱਚੋ ਜੀਵਨ ਬਹੁਤ ਔਖਾ ਹੋ ਜਾਵੇਗਾ।
ਠੀਕ ਹੈ। ਤੁਹਾਡੇ ਕਿੰਨੇ ਬੱਚੇ ਆ, ਕਿੰਨੇ ਪੋਤੇ ਪੋਤਰੀਆਂ?
ਮੇਰੇ ਤਿੰਨ ਲੜਕੀਆਂ ਨੇ, ਦੋ ਮੇਰੇ ਮੁੰਡੇ ਨੇ।
ਉਹਨਾਂ ਦੇ ਇੱਕ ਦੇ ਘਰੇ ਅਮ, ਦੋ ਗੁੱਡੀਆਂ ਨੇ, ਦੋ ਕਾਕੇ ਨੇ, ਇੱਕ ਦੇ ਘਰੇ ਦੋਵੇਂ ਹੀ ਲੜਕੀਆਂ ਨੇ।
ਠੀਕ ਹੈ। ਤੇ ਪਰਿਵਾਰ ਪਿੱਛੋਂ ਤੁਹਾਡੇ ਲਈ ਤੁਸੀਂ ਕਹਿੰਦੇ ਆ ਵੀ ਕਹਿੰਦਾ ਵੀ ਕਦੋਂ ਮੁੜ ਕੇ ਆਉਣਾ, ਮੁੰਡੇ ਤੁਹਾਡੇ ਰੋਕਦੇ ਨਹੀਂ ਵੀ ਤੁਸੀਂ ਨਾ ਜਾਓ ਅੰਮਾ, ਵੀ ਉੱਥੇ ਨੁਕਸਾਨ ਵੀ ਹੋ ਸਕਦਾ? ਕੱਲ੍ਹ ਵਾਲੀ ਘਟਨਾ ਤੋਂ ਬਾਅਦ ਫੋਨ ਆਇਆ ਕੋਈ?
ਉਹ ਜਿਹੜੇ ਮੁੰਡੇ ਕਹਿੰਦੇ ਸੀ ਵੀ ਮੰਮੀ ਤੁਸੀਂ ਨਾ ਜਾਓ, ਵੀ ਆਹ ਥੋੜੀ ਜ਼ਿੰਦਗੀ ਹੈ, ਘਣਾ ਪੰਧ ਤੁਸੀਂ ਕਰ ਗਏ, ਹੁਣ ਉੱਥੇ ਜਾ ਕੇ ਕੀ ਕਰੋਗੇ? ਅਸੀਂ ਕਿਹਾ ਨਹੀਂ ਬੇਟਾ, ਜੇ ਅਸੀਂ ਉੱਥੇ ਚਲੇ ਗਏ ਸਾਡੀ ਯਾਦਗਿਰੀ ਹੋਵੇਗੀ, ਕਦੀ ਤੁਹਾਨੂੰ ਵੀ ਇਹ ਜਾਗ ਲੱਗੇਗੀ।
ਠੀਕ ਹੈ। ਅੱਛਾ, ਮਾਵਾਂ ਪੰਜਾਬ ਦੀਆਂ ਜਿਹੜੀਆਂ ਨੇ ਨਾ, ਉਹ ਡਟ ਕੇ ਲੜਦੀਆਂ ਵੀ ਆਪਣੇ ਹੱਕਾਂ ਲਈ ਵੀ। ਕੱਲ੍ਹ ਤੁਸੀਂ ਨਹੀਂ, ਪਿੱਛੇ ਅੱਗੇ ਵੀ ਮੈਂ ਦੇਖਿਆ ਵੀ ਬਹੁਤ ਮਾਵਾਂ ਆ ਕੇ ਖੜ ਗਈਆਂ।
ਹਾਂਜੀ।
ਕੀ ਦਿਮਾਗ 'ਚ ਕੀ ਚੱਲਦਾ ਆ ਵੀ ਤੁਸੀਂ ਵੀ ਕਿਹੜੇ ਕਿਹੜੇ ਜਨੂਨ ਦੇ ਨਾਲ ਇੱਥੇ ਆਉਣੀਆਂ ਆ, ਜਿਗਰੇ ਕੀ ਆ ਵੀ ਪਿੱਛੇ ਸਾਰਾ? ਕਿਉਂਕਿ ਬੁ- ਆਪਾਂ ਕਹਿ ਲਈਏ ਵੀ ਅਕਸਰ ਅ, ਮਾਵਾਂ ਕਹਿੰਦੀਆਂ ਵੀ ਜੇ ਅਸੀਂ ਚਾਰ ਦਿਨ ਘਰੋਂ ਨਿਕਲ ਜਾਈਏ ਤਾਂ ਸਾਡਾ ਤਾਂ ਘਰ ਉਥਲ ਪੁਥਲ ਹੋ ਜਾਂਦਾ, ਤੇ ਫਿਰ ਉਹ ਉਹ ਸੋਚ ਕਿੱਥੇ ਆ?
ਜਦੋਂ ਅਸੀਂ ਘਰੋਂ ਨਿਕਲਣੀਆਂ ਨਾ, ਸਾਡੇ ਬੱਚੇ ਕਹਿੰਦੇ ਨੇ ਕਿ ਮਾਂ ਸਾਡਾ ਮਗਰ ਕੋਈ ਹਾਲ ਨਹੀਂ ਜੀਵਨ ਦਾ ਹੋ ਜਾਂਦਾ। ਪਰ ਅਸੀਂ ਕਹਿੰਦੇ ਜੇ ਬੱਚਿਓ, ਜੇ ਅੱਜ ਅਸੀਂ ਨਹੀਂ ਅੱਗੇ ਲੱਗ ਕੇ ਟੁਰਦੇ, ਜੇ ਅੱਗੇ ਤੁਹਾਨੂੰ ਅਸੀਂ ਜਾ ਕੇ ਨਹੀਂ ਇਹ ਇਤਿਹਾਸ ਵਿਖਾਉਂਦੇ ਜਾਂ ਨਹੀਂ ਦਿਖਾਉਂਦੇ, ਤੇ ਇਹਦੇ ਵਿੱਚ ਤੁਸੀਂ ਬਾਅਦ ਵਿੱਚ ਕੀ ਕਰੋਗੇ?
ਠੀਕ। ਹੁਣ ਇਥੋਂ ਹੱਕ ਲੈ ਕੇ ਜਾਓਗੇ? ਕਿੰਨੇ ਦਿਨ ਹੋਗੇ?
ਹਾਂ, ਇੱਥੇ ਹੱਕ ਲੈ ਕੇ ਅਸੀਂ ਆਪ ਦਾ ਮੁੜਾਂਗੇ, ਹੱਕ ਨਹੀਂ ਅਸੀਂ ਛੱਡਦੇ, ਕਿਉਂਕਿ ਇਸ ਕ- ਸਰਕਾਰਾਂ ਨੇ ਸਾਡੇ ਨਾਲ ਬਹੁਤ ਹੀ ਬਹੁਤ ਹੀ, ਪਰ ਇਹਨਾਂ ਦੇ ਅਸੀਂ ਨੱਕ ਵਿੱਚ ਦਮ ਕਰਕੇ ਹੀ ਛੱਡਾਂਗੇ।
ਨੱਕ 'ਚ ਤੇ ਦਮ ਹੋ ਜਾਂਦਾ ਸਰਕਾਰਾਂ ਦੇ, ਕਿਉਂਕਿ ਜਦੋਂ ਆਮ ਜਨਤਾ ਸੜਕਾਂ ਦੇ ਉੱਤੇ, ਉਹ ਸਪੈਸ਼ਲੀ ਨੈਸ਼ਨਲ ਹਾਈਵੇ ਦੇ ਉੱਤੇ ਇਸ ਤਰੀਕੇ ਦੇ ਨਾਲ ਬੈਠੀ ਹੋਵੇ, ਤਾਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਧਾਰ ਕਿੱਧਰ ਨੂੰ ਪੈਂਦੀ ਹੈ। ਧਾਰਾਂ ਦਾ ਤਾਂ ਪਤਾ ਨਹੀਂ, ਪਰ ਹੁਣ ਜਵਾਨੀ, ਕਿਸਾਨੀ ਤੇ ਮਾਵਾਂ ਇਸ ਹੱਕਾਂ ਦੀ ਲੜਾਈ ਦੇ ਲੜੀਆਂ ਨੇ। ਕੈਮਰਾਮੈਨ ਰਿੰਕੂ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਸ਼ੰਭੂ ਬਾਰਡਰ ਤੋਂ।